ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕਾ
ਜੀ ਕਾ
ਜੀ ਕਾ
ਖਾਲਸਾ,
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 ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਮਤ ਪੂਰੀ ਪ੍ਰਧਾਨ ਤੇ ਗੁਰ ਪੂਰੇ ਮਨ ਮੰਤ, ਜਿਹ ਜਾਣਿਓ ਪ੍ਰਭ ਆਪਣਾ ਨਾਨਕ ਤੇ ਭਗਵੰਤ। ਪੌੜੀ। ਮੰਮਾ ਜਾਹੂ ਮਰਮ ਪਛਾਨਾ, ਭੇਟਤ ਸਾਧ ਸੰਗ ਪਤਿਆਨਾ।
ਭੇਟਤ ਸਾਧ ਸੰਗ ਪਤੀਆਨਾ।
ਭੇਟਤ ਸਾਧ ਸੰਗ ਪਤਿਆਨਾ, ਦੁਖ ਸੁਖ ਵਾਕੈ ਸਮਤ ਵਿਚਾਰਾ।
ਇਹ ਸਮਤ ਪਾਠ ਪੋਲਾ ਹੀ ਉਚਾਰਨ ਕੀ ਕਰਨਾ ਹੈ। ਸਮਤ ਦਾ ਅਰਥ ਹੁੰਦਾ ਹੈ ਬਰਾਬਰ, ਇੱਕੋ ਜਿਹਾ। ਸਮਤ ਦਾ ਅਰਥ ਸ੍ਰੇਸ਼ਟ ਮਤ ਹੋ ਜਾਂਦਾ, ਸ੍ਰੇਸ਼ਟ ਬੁੱਧੀ।
ਨਰਕ ਸੁਰਗ ਰਹਿਤ ਅਵਤਾਰਾ, ਤਾਹੂ ਸੰਗ ਤਾਹੂ ਨਿਰਲੇਪਾ। ਪੂਰਨ ਘਟ ਘਟ ਪੁਰਖ ਵਿਸੇਖਾ, ਵਾ ਰਸ ਮਹਿ ਵਾਹੂ ਸੁਖ ਪਾਇਆ, ਨਾਨਕ ਲਿਪਤ ਨਹੀਂ ਤਿਹ ਮਾਇਆ।
ਸ਼ਲੋਕ। ਯਾਰ ਮੀਤ ਸੁਨ ਸੱਜਨਹੁ ਬੇਨ ਹਰ ਛੂਟਨ ਨਾਹਿ। ਬੇਨ ਹਰ ਇਥ ਠਮਕ ਲਾ ਦੇਣੀ ਹੈ, ਛੂਟਨ ਨਾਹਿ। ਨਾਨਕ ਤਿਹ ਬੰਧਨ ਕੱਟੇ ਗੁਰ ਕੀ ਚਰਨੀ ਪਾਹਿ। ਪਵੜੀ। ਯਈਆ ਜਤਨ ਕਰਤ ਬਹੁ ਵਿਧਿਆ, ਏਕ ਨਾਮ ਬਿਨ ਕਹਿ ਲਓ ਸਿਧਿਆ। ਯਾਹੂ ਜਤਨ ਯਾਹੂ ਜਤਨ ਕਰ ਹੋਤ ਛੁਟਾਰਾ, ਵਾਹੂ ਜਤਨ ਸਾਧ ਸੰਗਾਰਾ। ਯਾ ਉਬਰਨ ਧਾਰੈ ਸਭ ਕੋ। ਇਹ ਉਬਰਨ ਪਾਠ ਉਚਾਰਨ ਕਰਨਾ, ਵਰਨ ਨਹੀਂ ਕਹਿਣਾ, ਉਬਰਨ ਬੋਲਣਾ ਹੈ। ਯਾ ਉਬਰਨ ਧਾਰੈ ਸਭ ਕੋ, ਵਾਹਿ ਜਪੇ ਬਿਨ ਉਬਰ ਨਾ ਹੋ। ਇਹ ਵੀ ਉੱਬਰ ਬੋਲਣਾ ਕਸ ਕੇ। ਯਾਹੂ ਤਰਨ ਤਾਰਨ ਸਮਰਾਥਾ, ਰਾਖ ਲੇਹੁ ਨਿਰਗੁਣ ਨਰ ਨਾਥਾ। ਨਰਨਾਥਾ ਇਕੱਠਾ ਨਹੀਂ ਬੋਲ ਦੇਣਾ, ਵੱਖਰਾ ਪਾਠ ਹੈ, ਨਿਰਗੁਣ ਨਰ ਨਾਥਾ। ਮਨ ਬਾਚ ਕ੍ਰਮ ਜਿਹ ਆਪ ਜਨਾਈ, ਨਾਨਕ ਤਿਹ ਮਤ ਪ੍ਰਗਟੀ ਆਈ। ਇਹ ਜਿਹੜਾ ਪ੍ਰਗਟੀ ਆਈ ਪਾਠ ਹੈ, ਇਕੱਠਾ ਹੀ ਪਾਠ ਹੈ।
ਸ਼ਲੋਕ। ਰੋਸ ਨ ਕਾਹੂ ਸੰਗ ਕਰਹੁ।
ਰੋਸ ਨਾ ਕਾਹੂ ਸੰਗ ਕਰਹੁ।
ਆਪਨ ਆਪ ਵਿਚਾਰ ਹੋਏ ਨਿਮਾਨਾ ਜਗ ਰਹੋ। ਨਾਨਕ ਨਦਰੀ ਪਾਰ। ਪੌੜੀ ਰਾਰਾ ਰੇਨ ਹੋਤ ਸਭ ਜਾ ਕੀ।
ਰਾਰਾ ਨਹੀਂ ਕਹਿਣਾ, ਪੋਲਾ ਹੀ ਹੈ। ਰਾਰਾ ਰੇਨ ਹੋਤ ਸਭ ਜਾ ਕੀ।
ਰਾਰਾ ਰੇਨ ਹੋਤ ਸਭ ਜਾ ਕੀ, ਤਜ ਅਭਿਮਾਨ ਛੁਟੈ ਤੇਰੀ ਬਾਕੀ। ਰਣ ਦਰਗਹਿ ਤਉ ਸਿਜਹਿ ਭਾਈ, ਜੋ ਗੁਰਮੁਖ RAM ਨਾਮ ਲਿਵ ਲਾਈ। ਰਹਿਤ ਰਹਿਤ ਰਹਿ ਜਾਹਿ ਬਿਕਾਰਾ, ਗੁਰ ਪੂਰੇ ਕੈ ਸ਼ਬਦ ਅਪਾਰਾ। ਰਾਤੇ ਰੰਗ ਨਾਮ ਰਸ ਮਾਤੇ, ਨਾਨਕ ਹਰ ਗੁਰ ਕੀਨੀ ਦਾਤੇ।
ਦਾਤੇ ਵੀ ਕਸ ਕੇ ਬੋਲਣਾ। ਨਾਨਕ ਹਰ ਗੁਰ ਕੀਨੀ ਦਾਤੇ।
ਸ਼ਲੋਕ। ਲਾਲਚ ਝੂਠ ਵਿਖੈ ਬਿਆਦ, ਯਾਦੇ ਹੀ ਮਹਿਬਾਸ। ਹਰ ਹਰ
ਇਆ ਦੇਹੀ ਮਹਿ ਬਾਸ, ਯਾ ਦੇਹੀ ਮਹਿ ਇੱਥੇ ਵੀ ਲੱਗ ਜੂਗੀ। ਹਾਂਜੀ।
ਹਰ ਹਰ ਅੰਮ੍ਰਿਤ ਗੁਰਮੁਖ ਪੀਆ, ਨਾਨਕ ਸੂਖ ਨਿਵਾਸ। ਪੌੜੀ। ਲੱਲਾ ਲਾਵੋ ਔਖਦ ਜਾਹੂ ਦੂ
ਲਾਵੋ ਲੱਲਾ ਲਾਵੋ ਔਖਦ ਜਾਹੂ। ਆਮ ਨਾ ਔਖਦ ਦੱਦਾ ਬੋਲ ਜਾਂਦੇ, ਕਿਤੇ ਹੀ ਆਉਂਦਾ ਔਖਦ, ਜਿਆਦਾ ਔਖਦ।
ਲੱਲਾ ਲਾਵੋ ਔਖਦ ਜਾਹੂ, ਦੂਖ ਦਰਦ ਤੇ ਮਿਟਹਿ ਖਿਨਾਹੂ।
ਦੂਖ ਦਰਦ ਇੱਥੇ ਵਿਸਰਾਮ।
ਦੂਖ ਦਰਦ ਤਿਹ ਮਿਟਹਿ ਖਿਨਾਹੂ। ਨਾਮ ਔਖਦ ਜਿਹ ਹਿਰਦੈ ਹਿਤਾਵੈ, ਤਾਹੇ ਰੋਗ ਸੁਪਨੈ ਨਹੀਂ ਆਵੈ। ਹਰ ਔਖਦ ਸਭ ਘਾਟ ਹੈ ਭਾਈ, ਗੁਰ ਪੂਰੇ ਬਿਨ ਬਿਦ ਨਾ ਬਣਾਈ। ਬਿਦ
ਹਾਂਜੀ, ਵੇਦ ਪੋਲਾ ਬੋਲਣਾ।
ਗੁਰ ਪੂਰੈ ਸੰਜਮ ਕਰ ਦੀਆ, ਨਾਨਕ ਤੋ ਫਿਰ ਦੂਖ ਨਾ ਥੀਆ।
ਸ਼ਲੋਕ। ਵਾਸਦੇਵ ਸਰਬੱਤਰ ਮੈਂ।
ਇਹ ਮੈਂ ਹੀ ਉਚਾਰਨ ਕਰਨਾ, ਇਹਨੂੰ ਮੈਂ ਨਹੀਂ, ਨਾਸਕੀ ਨਹੀਂ ਬੋਲਣਾ।
ਵਾਸਦੇਵ ਸਰਬੱਤਰ ਮੈਂ।
ਸਾਰਿਆਂ ਦੇ ਵਿੱਚ, ਇੱਥੇ ਅਰਥ ਵਿੱਚ ਦਾ ਹੈ।
ਊਨ ਨਾ ਕਤਹੂ ਠਾਇ, ਅੰਤਰ ਬਾਹਰ ਸੰਗ ਹੈ, ਨਾਨਕ ਕਾਇ ਦੋਰਾਇ।
ਨਾਨਕ ਇੱਥੇ ਯਮਕ ਲਾ ਦੋ। ਕਾਇ ਦੁਰਾਏ ਯਾਨੀ ਲੁਕਣਾ ਕਾਹਦਾ ਹੈ ਫਿਰ, ਜਦੋਂ ਅੰਦਰ ਬਾਹਰ ਨਾਲ ਹੈ ਵਾਹਿਗੁਰੂ।
ਪੌੜੀ। ਪੌੜੀ। ਵਵਾ ਵੈਰ ਨ ਕਰੀਐ ਕਾਹੂ।
ਹਾਂ, ਦਰਮਿਆਨੀ ਜੀ ਆਵਾਜ਼ ਨਾਲ ਬੋਲਣਾ ਹੈ, ਵੱਵਾ ਵੈਰ ਨਾ ਕਰੀਐ ਕਾਹੂ।
ਘਾਟ ਘਾਟ ਅੰਤਰ ਬ੍ਰਹਮ ਸਮਾਹੂ। ਵਾਸਦੇਵ ਜਲ ਥਲ ਮਹਿ ਰਵਿਆ, ਗੁਰ ਪ੍ਰਸਾਦ ਵਿਰਲੇ ਹੀ ਗਵਿਆ। ਵੈਰ ਵਿਰੋਧ ਮਿਟੇ ਤਿਹ ਮਨ ਤੇ, ਹਰ ਕੀਰਤਨ ਗੁਰਮੁਖ ਜੋ ਸੁਨਤੇ। ਵਰਨ ਚਿਹਨ ਸਗਲਹਿ ਤੇ ਰਹਤਾ, ਨਾਨਕ ਹਰ ਹਰ ਗੁਰਮੁਖ ਜੋ ਕਹਤਾ।
ਹਰ ਹਰ ਨਹੀਂ ਕਹਿਣਾ, ਨਾਨਕ ਹਰ ਹਰ ਗੁਰਮੁਖ ਜੋ ਕਹਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।